ਸਤਿ ਸ਼੍ਰੀ ਅਕਾਲ, ਮੈਂ Rupinder kaur sandhu ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program aitwaar ਵੇਖ ਰਹੇ ਹੋ ਤੁਸੀਂ ਤੇ ਅੱਜ ਦਾ ਜਿਹੜਾ Program aitwaar ਆ, ਉਹ ਮੈਂ ਫੇਸਬੁੱਕ ਤੇ ਇੱਕ ਪੋਸਟ ਪੜ੍ਹੀ ਸੀਗੀ। ਉਹ ਇੱਕ ਭੈਣ ਨੇ, ਗੁਰਵੀਰ ਕੌਰ ਬਰਾੜ, ਉਹ ਕਦੇ-ਕਦੇ ਬੜਾ ਸੋਹਣਾ ਲਿਖਦੇ ਨੇ। ਮੈਂ ਇੱਕ ਦਿਨ ਇੱਦਾਂ ਹੀ ਦੇਖਦੀ ਪਈ ਸੀ ਫੇਸਬੁੱਕ ਤੇ, ਉਹ ਪੋਸਟ ਮੇਰੇ ਸਾਹਮਣੇ ਆ ਗਈ। ਉਹਨਾਂ ਨੇ ਨਾ ਇੱਕ ਘਟਨਾ ਲਿਖੀ ਹੋਈ ਸੀਗੀ ਕਿ ਜਿਹੜੇ ਲੋਕ ਕਹਿ ਦਿੰਦੇ ਆ ਕਿ ਕੁੜੀਆਂ ਨੂੰ ਹਮੇਸ਼ਾ ਆਪਦਾ ਘਰ ਸੰਭਾਲਣਾ ਚਾਹੀਦਾ, ਬਹੁਤ ਜੀ ਜਾਨ ਨਾਲ ਘਰ ਦੇ ਕੰਮ ਕਰਨੇ ਚਾਹੀਦੇ ਨੇ, ਜਿਹੜਾ ਸਾਡੀ ਦੇਹ ਹੁੰਦੀ ਆ ਇਹਨੇ ਤਾਂ ਅਖੀਰ 'ਤੇ ਲੋਕੀ ਕਹਿ ਦਿੰਦੇ ਕਿ ਮੱਚ ਹੀ ਜਾਣਾ, ਇਹਨੂੰ ਜਿੰਨਾ ਤੁਸੀਂ ਵਰਤ ਸਕਦੇ ਹੋ ਵਰਤੋ। ਤੇ ਕਹਿੰਦੇ ਵੀ ਉਸ ਬਾਰੇ 'ਚ ਇੱਕ ਬੀਬੀ ਬੈਠੀ ਗੱਲ ਕਰਦੀ ਆ, ਉਹ ਕਹਿੰਦੀ ਵੀ ਇਹ ਜਿਹੜੇ ਭੁਲੇਖੇ ਨੇ ਨਾ, ਇਹ ਸਾਨੂੰ ਮਨ 'ਚੋਂ ਕੱਢ ਦੇਣੇ ਚਾਹੀਦੇ ਨੇ ਵੀ ਜਿਹੜੀ ਜਨਾਨੀ ਘਰ ਦੇ ਵਿੱਚ ਬਹੁਤ ਸਾਰਾ ਕੰਮ ਕਰਦੀ ਹੈ, ਲੋਕ ਉਹਦੀ ਬਹੁਤ ਕਦਰ ਕਰਦੇ ਨੇ। ਉਹਨਾਂ ਦਾ ਕਹਿਣਾ ਸੀਗਾ ਕਿ ਜਿਹੜੀਆਂ ਬੀਬੀਆਂ ਆਪਣਾ ਬਹੁਤ ਧਿਆਨ ਰੱਖਦੀਆਂ ਨੇ, ਪੂਰੀ ਜ਼ਿੰਦਗੀ ਬੜਾ ਮਾਡਰਨ ਤਰੀਕੇ ਦਾ ਪਹਿਰਾਵਾ ਪਾਉਂਦੀਆਂ ਨੇ, ਆਪਣੀ ਖੂਬਸੂਰਤੀ, ਆਪਣੇ ਸਰੀਰ 'ਤੇ ਪੂਰਾ ਧਿਆਨ ਦਿੰਦੀਆਂ ਨੇ, ਉਹਨਾਂ ਦੀ ਕਦਰ ਜ਼ਿਆਦਾ ਪੈਂਦੀ ਆ। ਤਾਂ ਉਹ ਪੋਸਟ ਪੜ੍ਹਨ ਤੋਂ ਬਾਅਦ ਮੇਰੇ ਮਨ ਦੇ ਵਿੱਚ ਇਹੀ ਖਿਆਲ ਆਇਆ ਕਿ ਵੀ ਦੋ ਔਰਤਾਂ ਨੇ ਅਲੱਗ-ਅਲੱਗ ਢੰਗ ਨਾਲ ਸੋਚਦੀਆਂ ਨੇ। ਮੈਨੂੰ ਲੱਗਿਆ ਕਿ ਅਸੀਂ ਜਨਾਨੀਆਂ ਨੂੰ ਇੰਨਾ ਜ਼ਿਆਦਾ ਜ਼ਿੰਦਗੀ ਲਈ ਕਨਫਿਊਜ਼ ਕਿਉਂ ਕਰ ਰਹੇ ਹਾਂ। ਪਹਿਲੀ ਗੱਲ ਤਾਂ ਇਹੀ ਹੈ ਕਿ ਜਿਹੜਾ ਸੋਸ਼ਲ ਮੀਡੀਆ ਸਾਡੀ ਜ਼ਿੰਦਗੀ ਦੇ ਵਿੱਚ ਆਇਆ ਨਾ, ਉਹਦੇ 'ਤੇ ਅਸੀਂ ਇੰਨਾ ਤਰ੍ਹਾਂ ਦੀਆਂ ਚੀਜ਼ਾਂ ਨੇ ਨਾ ਜਿਹੜੀਆਂ ਦੇਖਣ ਲੱਗ ਗਏ ਹਾਂ। ਉੱਥੇ ਮੈਂ ਆਪਣੇ ਘਰ ਵਿੱਚ ਬੈਠੀ, ਚਾਹੇ ਮੈਂ ਕਿਸੇ ਪਿੰਡ 'ਚ ਵੀ ਹਾਂ, ਈਵਨ ਕਿ ਇਹੋ ਜਿਹੇ ਇਲਾਕੇ 'ਚ ਵੀ ਹਾਂ ਜਿੱਥੇ ਅਸੀਂ ਕਹਿ ਦਿੰਦੇ ਹਾਂ ਕਿ ਇਹ ਇਲਾਕੇ ਨੇ ਜਿਹੜੇ ਜੀ ਇਹ ਬਹੁਤ ਪਿਛੜੇ ਹੋਏ ਇਲਾਕੇ ਨੇ, ਉੱਥੇ ਵੀ ਜਦੋਂ ਦਾ ਫੋਨ ਪਹੁੰਚਿਆ ਨਾ, ਅਸੀਂ ਪੂਰੀ ਦੁਨੀਆ ਨੂੰ ਦੇਖਣ ਲੱਗ ਗਏ ਹਾਂ। ਸਾਨੂੰ ਪਤਾ ਲੱਗਣ ਲੱਗ ਗਿਆ ਕਿ ਵੀ ਕਿਹੜੀ ਦੁਨੀਆ 'ਚ, ਕਿਹੜੇ ਮੁਲਕ ਦੇ ਵਿੱਚ, ਕਿਹੜੇ ਹਿੱਸੇ ਦੇ ਵਿੱਚ ਕਿਹੋ ਜਿਹਾ ਪਹਿਰਾਵਾ ਪਾਇਆ ਜਾ ਰਿਹਾ, ਕਿਹੋ ਜਿਹੀਆਂ ਚੀਜ਼ਾਂ ਖਾਧੀਆਂ ਜਾਂਦੀਆਂ ਨੇ। ਅਤੇ ਉਹਦੇ ਨਾਲੋਂ ਵੀ ਵੱਧ ਸਾਨੂੰ ਇਹ ਪਤਾ ਲੱਗਣ ਲੱਗ ਗਿਆ ਕਿ ਦੁਨੀਆ ਕਿੰਨੀ ਜ਼ਿਆਦਾ ਸੋਹਣੀ ਆ, ਲੋਕ ਆਪਣੀ ਸਿਹਤ ਦਾ, ਆਪਣੀ ਖੂਬਸੂਰਤੀ ਦਾ ਕਿੰਨਾ ਜ਼ਿਆਦਾ ਧਿਆਨ ਰੱਖ ਰਹੇ ਨੇ। ਅਤੇ ਉਹਦੇ ਨਾਲ ਜਿਹੜੀਆਂ ਅਸੀਂ ਆਮ ਘਰਾਂ ਦੀਆਂ ਕੁੜੀਆਂ, ਜਿਹੜੀਆਂ ਜਿਨ੍ਹਾਂ ਦੀ ਜ਼ਿੰਦਗੀ ਦਾ ਇਹ ਹਿੱਸਾ ਹੈ ਕਿ ਸਵੇਰੇ ਉੱਠਣਾ, ਘਰ ਦੇ ਕੰਮਕਾਰ ਕਰਨੇ, ਆਪਣੇ ਨਿਆਣਿਆਂ ਨੂੰ ਦੇਖਣਾ, ਬਹੁਤ ਸਾਰੀਆਂ ਹੋਰ ਪਰਿਵਾਰਿਕ ਜ਼ਿੰਮੇਵਾਰੀਆਂ ਨੇ ਜਿਹੜੀਆਂ ਉਹ ਪੂਰੀਆਂ ਕਰਨੀਆਂ, ਜਾਂ ਫਿਰ ਉਹਨਾਂ ਸਮਿਆਂ ਦੇ ਦੌਰਾਨ ਆਪਣੀ ਨੌਕਰੀ ਵੀ ਕਰਨੀ, ਇਹ ਸਾਰਾ ਕੁਛ ਕਰਦੇ ਕਰਦੇ ਨਾ ਜਦੋਂ ਅਸੀਂ ਉਹਨਾਂ ਬੀਬੀਆਂ ਨੂੰ ਦੇਖਦੇ ਹਾਂ, ਜਿਵੇਂ ਖਾਸ ਕਰਕੇ ਮੰਨ ਲਓ ਕਿ ਜਿਹੜੀਆਂ ਕੁੜੀਆਂ ਇੰਡਸਟਰੀ 'ਚ ਕੰਮ ਕਰਦੀਆਂ ਨੇ, ਕਿ ਉਹ ਕਿੰਨਾ ਘੰਟੇ ਜਿੰਮ ਚਲਾਉਂਦੀਆਂ ਨੇ, ਉਹ ਕਿੰਨਾ ਆਪਣੀ ਖੂਬਸੂਰਤੀ ਦਾ ਧਿਆਨ ਰੱਖਦੀਆਂ ਨੇ, ਉਹ ਕਿੱਦਾਂ ਦੇ ਜਿਹੜੇ ਸਕਿੰਨ ਦੇ ਲਈ ਬਹੁਤ ਸਾਰੇ ਪ੍ਰੋਡਕਟਸ ਯੂਜ਼ ਕਰਦੀਆਂ ਨੇ, ਮਤਲਬ ਉਹ ਸਭ ਕੁਛ ਨਾ ਅਸੀਂ ਦੇਖਦੇ ਹਾਂ ਤਾਂ ਅਸੀਂ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੇ ਹਾਂ। ਅਤੇ ਮੈਨੂੰ ਅੱਜ ਇਸ ਚੀਜ਼ ਤੇ ਨਾ ਮੇਰਾ ਗੱਲ ਕਰਨ ਨੂੰ ਜੀ ਕੀਤਾ। ਜਿਵੇਂ ਪਹਿਲੀ ਗੱਲ ਕਿ ਆਪਾਂ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਅਸੀਂ ਕੁਆਰੇ ਹੁੰਦੇ ਹਾਂ ਤਾਂ ਅਸੀਂ ਸਾਰੀਆਂ ਕੁੜੀਆਂ ਅਸੀਂ ਬਹੁਤ ਖੂਬਸੂਰਤ ਹੁੰਦੇ ਹਾਂ, ਸਾਡੇ ਸਰੀਰ ਵੀ ਪਤਲੇ ਹੁੰਦੇ ਨੇ, ਸਾਡੇ ਜਿਹੜੀ ਸਕਿਨ ਆ ਉਹ ਵੀ ਸੋਹਣੀ ਹੁੰਦੀ ਆ। ਪਰ ਜਦੋਂ ਹੀ ਤੁਹਾਡਾ ਵਿਆਹ ਹੁੰਦਾ, ਤੁਹਾਡੇ ਬੱਚੇ ਹੁੰਦੇ ਆ, ਤਾਂ ਇੱਕ ਨੋਰਮਲ ਜਿਹੜੀ ਫੀਮੇਲ ਆ ਉਹਦੀ ਜ਼ਿੰਦਗੀ 'ਚ ਬਹੁਤ ਸਾਰੀ ਤਬਦੀਲੀ ਆਉਂਦੀ ਆ, ਬਹੁਤ ਸਾਰਿਆਂ ਨੂੰ ਫਿਜ਼ੀਕਲ ਪ੍ਰੋਬਲਮਸ ਹੋ ਜਾਂਦੀਆਂ ਨੇ, ਸਰੀਰ ਭਾਰਾ ਹੋ ਜਾਂਦਾ ਜਾਂ ਫਿਰ ਤੁਹਾਡੇ ਵਾਲ ਝੜਨ ਲੱਗ ਜਾਂਦੇ ਨੇ, ਜਾਂ ਵੈਸੇ ਹੀ ਇੰਨੇ ਹਾਰਮੋਨਲ ਚੇਂਜਿਸ ਆ ਜਾਂਦੇ ਆ ਕਿ ਵੀ ਉਹਨਾਂ ਜ਼ਿੰਮੇਵਾਰੀਆਂ ਨੂੰ ਕਰਦੇ ਕਰਦੇ ਕਈ ਵਾਰ ਅਸੀਂ ਆਪਣੇ ਸਰੀਰ ਨੂੰ ਬਹੁਤ ਜ਼ਿਆਦਾ ਇਗਨੋਰ ਕਰ ਦਿੰਦੇ ਹਾਂ। ਅਤੇ ਉਹਨਾਂ ਨੂੰ ਇਹੀ ਹੁੰਦਾ ਕਿ ਜੇ ਮੈਂ ਇੱਕ ਚੰਗੀ ਮਾਂ ਬਣੂੰਗੀ ਜ਼ਿੰਦਗੀ ਦੇ ਵਿੱਚ, ਇੱਕ ਚੰਗੀ ਘਰ ਵਾਲੀ ਬਣੂੰਗੀ, ਇੱਕ ਚੰਗਾ ਘਰ ਸੰਭਾਲਣ ਵਾਲੀ ਸੁਆਣੀ ਬਣੂੰਗੀ, ਤਾਂ ਸ਼ਾਇਦ ਮੇਰੀ ਜ਼ਿਆਦਾ ਇੱਜ਼ਤ ਹੋਊਗੀ ਮੇਰੇ ਘਰ 'ਚ। ਅਤੇ ਦੂਜੇ ਪਾਸੇ ਕਈ ਵਾਰੀ ਅਸੀਂ ਜਦੋਂ ਦੇਖਦੇ ਹਾਂ ਕਿ ਜਿਹੜੀ ਕੋਈ ਕੁੜੀ ਬਹੁਤ ਮਾਡਰਨ ਆ ਜਾਂ ਆਪਣੇ ਸਰੀਰ ਦਾ ਵੀ ਉਹਨੇ ਆਪਣੇ ਵਿਆਹ ਤੋਂ ਬਾਅਦ ਬਹੁਤ ਧਿਆਨ ਰੱਖਿਆ, ਜੇ ਉਹ ਆਪਦੇ ਘਰ ਦੇ ਦੋ ਚਾਰ ਕੰਮ ਕਾਜ ਨੇ ਜਿਹੜੇ ਉਹ ਨਹੀਂ ਵੀ ਕਰਦੀ, ਉਹਦੇ ਪਿੱਛੇ ਉਹਦੇ ਘਰ 'ਚ ਕਲੇਸ਼ ਵੀ ਹੋ ਰਿਹਾ, ਤਾਂ ਉਹ ਨਹੀਂ ਕਰਦੀ ਤਾਂ ਕੋਈ ਇੰਨੀ ਵੱਡੀ ਗੱਲ ਨਹੀਂ, ਕਿਉਂਕਿ ਉਹਦੀ ਖੂਬਸੂਰਤੀ ਕਰਕੇ ਅਤੇ ਉਹਦੇ ਇਸ ਸਰੀਰ ਦੇ ਇੰਨੇ ਸੋਹਣੇ ਹੋਣੇ ਕਰਕੇ ਉਹਨੂੰ ਬਹੁਤ ਜ਼ਿਆਦਾ ਇੱਜ਼ਤ ਮਿਲਦੀ ਆ। ਜੇ ਉਹ ਥੋੜ੍ਹੀ ਜਿਹੀ ਪੜ੍ਹੀ ਲਿਖੀ ਆ ਤਾਂ ਫਿਰ ਉਹਨੂੰ ਹੋਰ ਵੀ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਆ। ਤਾਂ ਇਸ ਤਰੀਕੇ ਨਾਲ ਨਾ ਸਾਡੇ ਮਨ ਵਿੱਚ ਆਪਣੇ ਆਪ ਨੂੰ ਲੈ ਕੇ ਇੱਕ ਬੇਇੱਜ਼ਤੀ ਜਿਹੀ ਮਹਿਸੂਸ ਹੋਣ ਲੱਗ ਜਾਂਦੀ ਹੈ ਅਤੇ ਸਾਨੂੰ ਲੱਗਦਾ ਵੀ ਹੈ ਕਿ ਦੁਨੀਆ ਅੱਜ ਕੱਲ੍ਹ ਚੰਮ ਦੀ ਕਦਰ ਆ ਜਿਹੜੀ ਉਹ ਜ਼ਿਆਦਾ ਕਰਦੀ ਆ। ਤੁਸੀਂ ਦੇਖਿਆ ਹੋਊਗਾ ਕਿ ਬਹੁਤ ਸਾਰੇ ਇੱਦਾਂ ਦੇ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਪੇਜਿਸ ਹੋਣਗੇ ਕਿ ਜਿੱਥੇ ਬੜੀਆਂ ਖੂਬਸੂਰਤ ਕੁੜੀਆਂ ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੋਈ ਅਚੀਵਮੈਂਟ ਨਹੀਂ ਹੁੰਦੀ, ਉਹਨਾਂ ਨੇ ਲਾਈਫ ਦੇ ਵਿੱਚ ਕੁਛ ਵੀ ਇਹੋ ਜਿਹਾ ਖਾਸ ਨਹੀਂ ਕੀਤਾ ਹੁੰਦਾ ਕਿ ਅਸੀਂ ਕਹੀਏ ਕਿ ਉਹ ਸਾਡੇ ਨਾਲੋਂ ਜ਼ਿਆਦਾ ਬੈਟਰ ਨੇ, ਪਰ ਫਿਰ ਵੀ ਜਿਹੜੇ ਉਹਨਾਂ ਨੂੰ ਲਾਈਕਸ ਮਿਲਦੇ ਨੇ, ਜਿਹੜੇ ਉੱਥੇ ਕਮੈਂਟਸ ਹੁੰਦੇ ਨੇ, ਤੇ ਸਾਨੂੰ ਐਂ ਲੱਗਦਾ ਕਿ ਪੂਰੀ ਦੁਨੀਆ ਦਾ ਧਿਆਨ ਆ ਜਿਹੜਾ ਉਹ ਖੂਬਸੂਰਤੀ 'ਤੇ ਆ। ਅਤੇ ਅਸੀਂ ਕਨਫਿਊਜ਼ ਹੋ ਜਾਂਦੇ ਹਾਂ ਕਿ ਮੈਂ ਇਹਨਾਂ ਸਾਰੀਆਂ ਜ਼ਿੰਮੇਵਾਰੀਆਂ ਨੂੰ ਨਿਭਾਵਾਂ ਜਾਂ ਫਿਰ ਮੈਂ ਆਪਣੇ ਸਰੀਰ 'ਤੇ ਅਤੇ ਆਪਣੇ ਚਿਹਰੇ 'ਤੇ ਇੰਨਾ ਜ਼ਿਆਦਾ ਧਿਆਨ ਦੇਵਾਂ ਕਿ ਮੈਨੂੰ ਲੋਕ ਮੇਰੀ ਖੂਬਸੂਰਤੀ ਕਰਕੇ ਤਵੱਜੋ ਦੇਣ। ਮੈਂ ਦੋਨਾਂ ਨੂੰ ਹੀ ਨਹੀਂ ਗਲਤ ਕਹਿੰਦੀ। ਜੇ ਕੋਈ ਬੰਦਾ ਜਿਹਦੀ ਜ਼ਿੰਦਗੀ 'ਚ ਇਹ ਪਾਰਟ ਹੈ ਕਿ ਉਹ ਕਿਸੇ ਇੱਦਾਂ ਦੀ ਫੀਲਡ ਦੇ ਵਿੱਚ ਕੰਮ ਕਰ ਰਿਹਾ, ਜਿਵੇਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਜਿਹੜੀਆਂ ਫਿਲਮੀ ਐਕਟਰੈਸਿਸ ਹੁੰਦੀਆਂ ਨੇ ਨਾ, ਉਹਨਾਂ ਦਾ ਕੰਮ ਹੈ ਕਿ ਉਹਨਾਂ ਨੇ ਜ਼ਿੰਦਗੀ 'ਚ ਹਮੇਸ਼ਾ ਸਕਰੀਨ 'ਤੇ ਸੋਹਣੇ ਦਿਖਣਾ। ਉਹਨਾਂ ਦੇ ਘਰਾਂ ਦੇ ਵਿੱਚ ਬਹੁਤ ਸਾਰੇ ਕੰਮ ਕਰਨ ਵਾਲੇ ਹੁੰਦੇ ਨੇ, ਇੱਥੋਂ ਤੱਕ ਕਿ ਉਹਨਾਂ ਦੇ ਨਿਆਣਿਆਂ ਨੂੰ ਪਾਲਣ ਲਈ ਵੀ ਉਹਨਾਂ ਨੇ ਕੰਮ ਵਾਲੇ ਰੱਖੇ ਹੁੰਦੇ ਨੇ। ਅਤੇ ਉਹ ਆਪਣੇ ਦਿਨ ਦੇ ਜੇ ਚਾਰ ਪੰਜ ਘੰਟੇ ਜਿੰਮ 'ਚ ਲਾਉਂਦੀਆਂ ਨੇ ਅਤੇ ਉਹ ਉਹਦੇ ਬਦਲੇ ਸੋਹਣੀਆਂ ਦਿਖਦੀਆਂ ਨੇ, ਤਾਂ ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ। ਜੇ ਜ਼ਿੰਦਗੀ 'ਚ ਸਾਨੂੰ ਵੀ ਇੰਨਾ ਵੇਹਲ ਮਿਲੇ, ਅਸੀਂ ਵੀ ਆਪਣੇ ਆਪ ਨੂੰ ਉੱਦਾਂ ਬਣਾ ਲਾਂਗੇ। ਅਤੇ ਪਰ ਸਾਡੇ ਨਾਲੋਂ ਜੇ ਤੁਸੀਂ ਕਹੋ ਕਿ ਖੁਸ਼ ਜ਼ਿੰਦਗੀ ਉਹਨਾਂ ਦੀ ਹੁੰਦੀ ਹੈ, ਉਹਨਾਂ ਨੇ ਕਿੰਨੇ ਕਿੰਨੇ ਸਾਲ ਤੋਂ ਮਿੱਠਾ ਨਹੀਂ ਖਾਧਾ ਹੁੰਦਾ, ਕਿੰਨੇ ਕਿੰਨੇ ਸਾਲ ਤੋਂ ਉਹਨਾਂ ਨੇ ਆਪਣੇ ਹੀ ਮਨਪਸੰਦ ਦਾ ਕੋਈ ਖਾਣਾ ਨਹੀਂ ਖਾਧਾ ਹੁੰਦਾ।
ਪੀੜ ਤਾਂ ਉਹ ਬੰਦੇ ਵੀ ਹੰਢਾ ਹੀ ਰਹੇ ਨੇ ਆਪਣੇ ਆਪਣੇ ਹਿੱਸੇ, ਤਾਂ ਜੋ ਜ਼ਿੰਦਗੀ 'ਚ ਆਉਂਦਾ ਨਾ ਅਸੀਂ ਸਾਰੇ ਹੀ ਫੇਸ ਕਰਦੇ ਹਾਂ। ਜੇ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਨਿਆਣੇ ਪਾਲਦੇ ਥੋੜ੍ਹੇ ਜਿਹੇ ਮੋਟੇ ਵੀ ਹੋ ਗਏ ਹਾਂ, ਥੋੜ੍ਹੇ ਜਿਹੇ ਚਿਹਰੇ 'ਤੇ ਛਾਈਆਂ ਵੀ ਪੈ ਗਈਆਂ, ਥੋੜ੍ਹੀਆਂ ਝੁਰੜੀਆਂ ਵੀ ਪੈ ਗਈਆਂ, ਤਾਂ ਇੱਕ ਸੈਟਿਸਫੈਕਸ਼ਨ ਤਾਂ ਹੁੰਦੀ ਹੋਈ ਆ ਨਾ ਕਿ ਮੈਂ ਆਪਣੀਆਂ ਜ਼ਿੰਮੇਵਾਰੀਆਂ ਨੂੰ ਬਹੁਤ ਵਧੀਆ ਕੀਤਾ। ਵੈਸੇ ਤਾਂ ਮੈਂ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਜੇ ਤੁਹਾਡੇ ਕੋਲ ਸਮਾਂ ਹੈਗਾ, ਤੁਸੀਂ ਆਪਣਾ ਖਿਆਲ ਰੱਖੋ। ਤੁਸੀਂ ਬਿਲਕੁਲ ਨਾ ਇਹ ਸੋਚੋ ਕਿ ਜੇ ਮੇਰੇ ਦੋ ਜਾਂ ਤਿੰਨ ਨਿਆਣੇ ਨੇ, ਉਹਨਾਂ ਦੀ ਉਮਰ ਇੰਨੀ ਹੋ ਗਈ ਆ, ਮੈਂ ਉਹਨਾਂ ਦੀ ਮਾਂ ਦਿਸਣੀ ਹੀ ਚਾਹੀਦੀ ਆ। ਨਹੀਂ, ਤੁਸੀਂ ਸੈਰ ਕਰੋ, ਚੰਗਾ ਖਾਓ, ਬਾਹਰਲਾ ਜਿਹੜਾ ਖਾਣਾ ਉਹ ਘੱਟ ਖਾਓ, ਤੁਸੀਂ ਆਪਣੇ ਘਰੇ ਬਣਾ ਕੇ ਜੋ ਤੁਹਾਨੂੰ ਚੰਗਾ ਲੱਗਦਾ ਉਹ ਖਾਓ, ਆਪਣਾ ਮਨਪਸੰਦ ਮਿਊਜ਼ਿਕ ਸੁਣੋ, ਮਨਪਸੰਦ ਦੀਆਂ ਕਿਤਾਬਾਂ ਪੜ੍ਹੋ। ਉਹਦੇ ਨਾਲ ਹੀ ਤੁਹਾਨੂੰ ਬੜਾ ਸੋਹਣਾ ਸਭ ਕੁਛ ਲੱਗਣ ਲੱਗ ਜਾਂਦਾ। ਤੁਸੀਂ ਤੁਹਾਡਾ ਜੀਅ ਕਰਦਾ ਕਿ ਮੈਂ ਥੋੜ੍ਹੀ ਜਿਹੀ ਜਵਾਨ ਵੀ ਰਵਾਂ, ਮੈਂ ਮੈਨੂੰ ਸਾਰੇ ਪਸੰਦ ਕਰਨ। ਆਪਣਾ ਕੱਪੜਾ ਲੀੜਾ ਚਾਹੇ ਤੁਹਾਡੇ ਬਹੁਤ ਸਸਤਾ ਵੀ ਪਾਇਆ ਹੋਇਆ, ਪਰ ਉਹਨੂੰ ਇਸ ਢੰਗ ਨਾਲ ਪਾਓ ਕਿ ਤੁਸੀਂ ਲੋਕਾਂ ਨੂੰ ਸੋਹਣੇ ਲੱਗੋ। ਪਰ ਜੇ ਤੁਸੀਂ ਸੋਚੋ ਕਿ ਬਹੁਤ ਹੀ ਜ਼ਿਆਦਾ ਜਿਹੜੇ ਲੋਕ ਬਹੁਤ ਮਾਡਰਨ ਪਹਿਰਾਵੇ ਪਾਉਂਦੇ ਨੇ, ਅਸੀਂ ਉਹਨਾਂ ਨੂੰ ਇੱਕ ਦਿਨ 'ਚ ਹੀ ਕਾਪੀ ਕਰਨ ਲੱਗ ਜਾਈਏ ਜੀ, ਉਹਨਾਂ ਨੂੰ ਤਾਂ ਜ਼ਿਆਦਾ ਇੱਜ਼ਤ ਮਿਲਦੀ ਆ, ਬਹੁਤ ਤੇਜ਼ ਤਰਾਰ ਜਨਾਨੀਆਂ ਨੂੰ ਜ਼ਿਆਦਾ ਇੱਜ਼ਤ ਮਿਲਦੀ ਆ, ਮੈਨੂੰ ਲੱਗਦਾ ਕਿ ਇਹ ਕੋਈ ਚੰਗੀ ਜਿਹੀ ਗੱਲ ਨਹੀਂ ਹੁੰਦੀ, ਕਿਉਂਕਿ ਬਹੁਤ ਕੁਛ ਚੰਗਾ ਸਾਡੇ ਅੰਦਰ ਪਹਿਲਾਂ ਹੀ ਪਿਆ। ਅਸੀਂ ਕਹਿੰਦੇ ਹਾਂ ਕਿ ਔਰਤ ਦੇ ਅੰਦਰ ਇੱਕ ਬਹੁਤ ਸੋਹਣਾ ਸਲੀਕਾ ਹੁੰਦਾ ਲੋਕਾਂ ਨਾਲ ਗੱਲਬਾਤ ਕਰਨ ਦਾ, ਆਪਣਾ ਘਰ ਸੰਭਾਲਣ ਦਾ, ਆਪਣੇ ਬੱਚੇ ਪਾਲਣ ਦਾ। ਮੈਨੂੰ ਤਾਂ ਇਹ ਲੱਗਦਾ ਹੁੰਦਾ ਉਹ ਸਲੀਕਾ ਹੀ ਸਭ ਤੋਂ ਅਮੀਰੀ ਵਾਲੀ ਚੀਜ਼ ਆ। ਹਾਂ, ਸਰੀਰ ਆ, ਉਹਨੂੰ ਜਦੋਂ ਤੁਹਾਨੂੰ ਇਹ ਚੀਜ਼, ਤੁਸੀਂ ਉਸ ਚੀਜ਼ ਲਈ ਅਵੇਅਰ ਹੋ ਗਏ ਕਿ ਮੈਂ ਇਹਨੂੰ ਸੋਹਣਾ ਬਣਾ ਕੇ ਰੱਖਣਾ, ਮੈਂ ਥੋੜ੍ਹੀ ਜਿਹੀ ਪਤਲੀ ਹੋਣਾ, ਮੈਂ ਥੋੜ੍ਹੀ ਜਿਹੀ ਖੂਬਸੂਰਤ ਹੋਣਾ, ਉਹ ਤਾਂ ਬਹੁਤ ਥੋੜ੍ਹੇ ਸਮੇਂ ਦੀ ਗੱਲ ਹੁੰਦੀ ਆ। ਤੁਸੀਂ ਕਰੋ ਉਹ ਚੀਜ਼ ਵੀ। ਜ਼ਰੂਰੀ ਥੋੜ੍ਹੀ ਆ ਕਿ ਜੇ ਮੈਂ ਸੋਚਦੀ ਹਾਂ ਮੈਨੂੰ ਦਿਨ 'ਚ ਚੌਵੀ ਘੰਟੇ ਮਿਲੇ ਨੇ ਤਾਂ ਮੈਂ ਚੌਵੀ ਘੰਟੇ ਘਰ 'ਤੇ ਹੀ ਲਾ ਦੇਵਾਂ, ਬੱਚਿਆਂ 'ਤੇ ਹੀ ਲਾ ਦਾਂ, ਰਿਸ਼ਤੇਦਾਰਾਂ ਲਈ ਰੋਟੀਆਂ ਬਣਾਉਣ 'ਤੇ ਹੀ ਲਾ ਦਾਂ, ਜਾਂ ਫਿਰ ਇਕੱਲੇ ਇਕੱਲੇ ਦੀ ਹਰ ਇੱਕ ਦੀ ਚੀਜ਼ ਦਾ ਧਿਆਨ ਮੈਂ ਰੱਖਾਂ। ਤੁਸੀਂ ਥੋੜ੍ਹੀਆਂ ਥੋੜ੍ਹੀਆਂ ਜ਼ਿੰਮੇਵਾਰੀਆਂ ਸਾਰਿਆਂ ਨੂੰ ਦਿਓ ਘਰ ਦੀਆਂ ਅਤੇ ਓਨੀਆਂ ਕੁ ਕਰੋ ਕਿ ਜਿੰਨਾ ਕੁ ਭਾਰ ਤੁਸੀਂ ਝੱਲ ਸਕੋ। ਇਹ ਨਹੀਂ ਹੁੰਦਾ ਕਿ ਮੈਂ ਸਾਰਿਆਂ ਲਈ ਕਰਦੀ ਕਰਦੀ ਸਰੀਰ ਤੋਂ ਅਤੇ ਮਨ ਤੋਂ ਬਿਮਾਰ ਹੋ ਜਾਂ। ਜੇ ਤੁਹਾਡਾ ਮਨ ਕਰਦਾ ਕਿ ਦਿਨ 'ਚ ਦੋ ਘੰਟੇ ਜਾਂ ਘੰਟੇ ਤੁਹਾਡੇ ਤੁਹਾਡੇ ਆਪਣੇ ਲਈ ਹੋਣੇ ਚਾਹੀਦੇ ਆ, ਤਾਂ ਉਹ ਤੁਸੀਂ ਜ਼ਰੂਰ ਕਰੋ। ਚਾਹੇ ਤੁਸੀਂ ਉਹਨੂੰ ਸੈਰ ਲਈ ਯੂਜ਼ ਕਰੋ, ਚਾਹੇ ਉਹਨੂੰ ਚੰਗੀ ਕਿਤਾਬ ਪੜ੍ਹਨ ਲਈ ਯੂਜ਼ ਕਰੋ, ਚਾਹੇ ਤੁਸੀਂ ਫੋਨ ਦੇਖਣ 'ਤੇ ਲਾ ਦਿਓ ਉਸ ਟਾਈਮ ਤੋਂ, ਪਰ ਫੋਨ 'ਤੇ ਵੀ ਚੰਗੀਆਂ ਚੀਜ਼ਾਂ ਦੇਖੋ। ਤਾਂ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਆਪਣੀ ਜ਼ਿੰਦਗੀ 'ਚ ਲੈ ਕੇ ਆਓ। ਇਹ ਨਹੀਂ ਹੈਗਾ ਕਿ ਮੈਂ ਸਵੇਰੇ ਚਾਰ ਵਜੇ ਉੱਠਦੀ ਹਾਂ ਅਤੇ ਰਾਤ ਦੇ ਅੱਠ ਵਜੇ ਤੱਕ ਜਦੋਂ ਤੱਕ ਮੈਂ ਸੌਂਦੀ ਹਾਂ ਤਾਂ ਮੈਂ ਸਾਰਾ ਟਾਈਮ ਬਸ ਘਰ ਨੂੰ ਹੀ ਦੇ ਦੇਣਾ, ਕੰਮਾਂ ਨੂੰ ਹੀ ਦੇ ਦੇਣਾ। ਜੇ ਉਹਦੇ 'ਚ ਦੋ ਘੰਟੇ ਤੁਸੀਂ ਆਪਣੇ 'ਤੇ ਖਰਚ ਲਓਗੇ ਤਾਂ ਕੋਈ ਬਹੁਤ ਵੱਡੀ ਗੱਲ ਨਹੀਂ ਹੁੰਦੀ। ਪਰ ਇਹ ਵੀ ਨਹੀਂ ਹੋਊਗਾ ਕਿ ਜਿਵੇਂ ਲੋਕਾਂ ਦੇ ਘਰਾਂ 'ਚ ਜਿਨ੍ਹਾਂ ਦੀ ਮੈਂ ਗੱਲ ਕੀਤੀ ਹੈ ਕਿ ਉਹਨਾਂ ਦੇ ਤਾਂ ਨਿਆਣੇ ਪਾਲਣ ਲਈ ਵੀ ਕੰਮ ਕਾਜ ਵਾਲੇ ਉਹਨਾਂ ਕੋਲੇ ਹੁੰਦੇ ਆ, ਅਤੇ ਤੁਸੀਂ ਉਹਨਾਂ ਦੀ ਜ਼ਿੰਦਗੀ ਨੂੰ ਨਹੀਂ ਕਾਪੀ ਕਰ ਸਕਦੇ।
ਇਸ ਲਈ ਆਪਣੇ ਅੰਦਰ ਨਾ ਇੱਕ ਬੇਇੱਜ਼ਤੀ ਜਿਹੀ ਵਾਲੀ ਚੀਜ਼ ਨਾ ਕਦੇ ਵੀ ਲੈ ਕੇ ਆਓ। ਆਪਣੀ ਆਪਣੀ ਜਗ੍ਹਾ 'ਤੇ ਹਰ ਬੰਦੇ ਨੂੰ ਖੁਸ਼ ਰਹਿਣਾ ਚਾਹੀਦਾ। ਹੁਣ ਸਾਡੇ ਜਿਹੜੀਆਂ ਪਿੰਡਾਂ 'ਚ ਬੀਬੀਆਂ ਨੇ, ਉਹ ਘਿਓ ਖਾਂਦੀਆਂ ਨੇ, ਦੁੱਧ ਪੀਂਦੀਆਂ ਨੇ, ਚੰਗੀ ਖੁਰਾਕ ਖਾਂਦੀਆਂ ਨੇ, ਸਿਆਲਾਂ ਦੇ ਵਿੱਚ ਖੋਆ, ਪੰਜੀਰੀਆਂ, ਪਿੰਨੀਆਂ ਤੱਕ ਵੀ ਖਾਂਦੀਆਂ ਨੇ। ਉਹਨਾਂ ਦੀ ਬਾਡੀ 'ਚ ਜਿਹੜੀ ਇਮਿਊਨਿਟੀ ਆ ਜਾਂ ਉਹਨਾਂ ਦੀ ਬਾਡੀ ਦੀ ਜਿਹੜੀ ਸਟਰੈਂਥ ਆ, ਉਹ ਉਹਨਾਂ ਲੋਕਾਂ 'ਚ ਨਹੀਂ ਹੈਗੀ। ਤੁਸੀਂ ਜਿੰਮ 'ਚ ਜਾ ਕੇ ਜਿੰਨੇ ਮਰਜ਼ੀ ਡੰਬਲ ਚੁੱਕ ਲਓ, ਪਰ ਜਦੋਂ ਹੀ ਤੁਸੀਂ ਉਹ ਸਾਰੀਆਂ ਚੀਜ਼ਾਂ ਛੱਡਦੇ ਹੋ ਤਾਂ ਤੁਹਾਨੂੰ ਵੀ ਪਤਾ ਹੈ ਕਿ ਤੁਹਾਨੂੰ ਕੀ ਫੇਸ ਕਰਨਾ ਪੈਂਦਾ। ਅਸੀਂ ਥੋੜ੍ਹੇ ਦਿਨ ਪਹਿਲਾਂ ਨਾ ਕਿਤੇ ਗਏ ਅਤੇ ਉੱਥੇ ਅਸੀਂ ਕੁਛ ਕੁ ਸਮਾਨ ਖਰੀਦਿਆ ਅਤੇ ਉਹਦਾ ਭਾਰ ਪੰਦਰਾਂ ਕੁ ਕਿੱਲੋ ਤੋਂ ਥੋੜ੍ਹਾ ਜਿਹਾ ਜ਼ਿਆਦਾ ਸੀਗਾ ਅਤੇ ਮੈਨੂੰ ਦੁਕਾਨ ਵਾਲੇ ਨੇ ਸਪੈਸ਼ਲ ਪੁੱਛਿਆ, ਕਹਿੰਦਾ ਵੀ ਤੁਸੀਂ ਇੰਨੀਆਂ ਥੱਲੇ ਪੌੜੀਆਂ ਉਤਰ ਕੇ ਜਾਣਾ, ਤੁਸੀਂ ਇਹਨੂੰ ਚੁੱਕ ਕੇ ਲੈ ਜਾਓਗੇ? ਮੈਂ ਕਿਹਾ ਹਾਂ, ਮੈਂ ਲੈ ਜਾਊਂਗੀ। ਅਤੇ ਉਹ ਮੈਨੂੰ ਉੱਥੇ ਜਾ ਕੇ ਇਹ ਚੀਜ਼ ਮਹਿਸੂਸ ਹੋਈ ਵੀ ਬਚਪਨ ਦੇ ਵਿੱਚ ਅਸੀਂ ਕਿੰਨੀਆਂ ਚੰਗੀਆਂ ਖੁਰਾਕਾਂ ਖਾਧੀਆਂ ਅਤੇ ਪੰਦਰਾਂ ਕਿੱਲੋ ਭਾਰ ਕੁਛ ਵੀ ਨਹੀਂ ਹੁੰਦਾ ਜੇ ਆਪਾਂ ਸੋਚੀਏ। ਅਤੇ ਅੱਜ ਕੱਲ੍ਹ ਅਸੀਂ ਨਿਆਣੇ ਸਾਡੇ ਨੇ ਜਿਹੜੇ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਉਹ ਖੁਰਾਕਾਂ ਹੀ ਨਹੀਂ ਆਈਆਂ, ਤਾਂ ਉਹਨਾਂ ਤੋਂ ਤੁਸੀਂ ਥੋੜ੍ਹਾ ਜਿਹਾ ਕੰਮ ਵੀ ਕਰਵਾ ਲਓ ਤਾਂ ਉਹ ਝੱਟ ਤੁਹਾਨੂੰ ਕਹਿ ਦਿੰਦੇ ਆ ਕਿ ਅਸੀਂ ਥੱਕ ਗਏ ਹਾਂ। ਅਤੇ ਫੈਂਸੀ ਜਿਹੀ ਜਿਹੜੀ ਜ਼ਿੰਦਗੀ ਹੁੰਦੀ ਆ ਨਾ ਕਿ ਵੀ ਸਾਰਾ ਦਿਨ ਮੈਂ ਇੱਕ ਜਿੰਮ 'ਚ ਸਪੈਂਡ ਕਰਤਾ, ਸਾਰਾ ਦਿਨ ਮੈਂ ਇੱਕ ਸਪਾ 'ਚ ਹੀ ਲਾਇਆ ਆ, ਸਾਰਾ ਦਿਨ ਮੈਂ ਆਪਣੇ ਸਿ ਚਿਹਰੇ ਦੀ ਕੇਅਰ ਕਰਨ 'ਤੇ ਹੀ ਲਾ ਤਾ, ਉਹ ਜ਼ਿੰਦਗੀ ਤੁਹਾਨੂੰ ਥੋੜ੍ਹੇ ਸਮੇਂ ਲਈ ਚੰਗੀ ਲੱਗਦੀ ਆ, ਪਰ ਦੁਨੀਆ 'ਤੇ ਇਹੋ ਜਿਹੀ ਕੋਈ ਚੀਜ਼ ਨਹੀਂ ਜਿਹਨੇ ਢਲਣਾ ਨਹੀਂ ਅਤੇ ਉਹਦੇ 'ਚ ਤੁਹਾਡੀ ਖੂਬਸੂਰਤੀ ਵੀ ਆਉਂਦੀ ਆ, ਤੁਹਾਡਾ ਸਰੀਰ ਵੀ ਆਉਂਦਾ। ਜੇ ਅੱਜ ਤੁਹਾਨੂੰ ਕੋਈ ਸਮਾਂ ਮਿਲਿਆ, ਉਹਦੇ 'ਚ ਬਹੁਤ ਕੁਛ ਅਚੀਵ ਕਰਨ 'ਤੇ ਉਸ ਸਮੇਂ ਨੂੰ ਖਰਚੋ ਕਿ ਮੈਂ ਜ਼ਿੰਦਗੀ ਦੇ ਵਿੱਚ ਬਹੁਤ ਕੁਛ ਆ ਜਿਹੜਾ ਆਪਣੇ ਲਈ ਬਣਾਉਣਾ, ਮੈਂ ਜ਼ਿੰਦਗੀ 'ਚ ਜਿਹੜੇ ਸੁਪਨੇ ਵੇਖੇ ਸੀ ਉਹ ਮੈਂ ਪੂਰੇ ਕਰਨੇ ਆ। ਇਹ ਖੂਬਸੂਰਤੀ 'ਤੇ ਵੀ ਜ਼ਿਆਦਾ ਧਿਆਨ ਨਾ ਸਾਡਾ ਹੀ ਲੋਕਾਂ ਦਾ ਹੈਗਾ। ਤੁਸੀਂ ਸਾਊਥ ਵੱਲ ਚਲੇ ਜਾਓ, ਤੁਹਾਨੂੰ ਬਿਲਕੁਲ ਨਹੀਂ ਲੱਗੂਗਾ ਕਿ ਉੱਥੇ ਸੋਹਣੇ ਜਾਂ ਨਾ ਸੋਹਣੇ ਹੋਣ ਦੇ ਕੋਈ ਮਾਇਨੇ ਰਹਿ ਜਾਂਦੇ ਨੇ। ਮੇਰੀਆਂ ਬਹੁਤ ਸਾਰੀਆਂ ਸਹੇਲੀਆਂ ਜਾਂ ਬਹੁਤ ਸਾਰੇ ਕਲਾਸਮੇਟ ਰਾਜਸਥਾਨ ਨੇ ਜਿਹੜੇ ਮੇਰੇ ਵਰਗੇ ਵੀ ਨਾ ਸ਼ਾਇਦ ਦਿਖਦੇ ਹੋਣ, ਮੈਂ ਮੈਂ ਆਪਣੇ ਆਪ ਨੂੰ ਕਹਾਂ ਕਿ ਮੇਰਾ ਸ਼ਾਇਦ ਰੰਗ ਗੋਰਾ ਜਾਂ ਇਹ ਚੀਜ਼ ਆ, ਉਹ ਉਹ ਤੁਹਾਡੇ ਨਾਲੋਂ ਲੱਖ ਗੁਣਾ ਬਿਹਤਰ ਨੇ। ਜਦੋਂ ਤੁਸੀਂ ਉਹਨਾਂ ਦੀਆਂ ਪ੍ਰਾਪਤੀਆਂ 'ਤੇ ਗੱਲ ਕਰਦੇ ਹੋ ਤਾਂ ਤੁਹਾਨੂੰ ਲੱਗਦਾ ਕਿ ਤੁਸੀਂ ਤਾਂ ਜ਼ਿੰਦਗੀ ਦੇ ਵਿੱਚ ਕੁਛ ਵੀ ਨਹੀਂ ਕੀਤਾ ਹੈਗਾ। ਸਾਡੇ ਕਿੰਨੇ ਇਹੋ ਜਿਹੇ ਲੋਕ ਨੇ ਕਿ ਜਿਨ੍ਹਾਂ ਨੂੰ ਉਹਨਾਂ ਦੀਆਂ ਸ਼ਕਲਾਂ ਕਰਕੇ ਲੋਕ ਰਿਸਪੈਕਟ ਨਹੀਂ ਕਰਦੇ, ਉਹਨਾਂ ਦੇ ਪਹਿਰਾਵੇ ਕਰਕੇ ਉਹਨਾਂ ਨੂੰ ਇੱਜ਼ਤ ਨਹੀਂ ਦਿੰਦੇ, ਉਹਨਾਂ ਦੇ ਕੰਮਾਂ ਕਰਕੇ ਉਹਨਾਂ ਨੂੰ ਇੱਜ਼ਤ ਦਿੰਦੇ ਨੇ। ਜਿਹਦੀ ਜ਼ਰੂਰਤ ਹੈ ਕਿ ਉਹਨੇ ਹਮੇਸ਼ਾ ਫਿੱਟ ਰਹਿਣਾ, ਉਹਨੇ ਹਮੇਸ਼ਾ ਸੋਹਣੇ ਰਹਿਣਾ, ਉਹ ਬੰਦਾ ਆਪਣੀ ਜ਼ਿੰਦਗੀ ਨੂੰ ਉਸ ਢੰਗ ਨਾਲ ਕੱਢੇ। ਪਰ ਜੇ ਤੁਸੀਂ ਆਪਣਾ ਸਰੀਰ ਆ ਜਿਹੜਾ ਘਰ ਦੀਆਂ ਜ਼ਿੰਮੇਵਾਰੀਆਂ ਕਰਦੇ ਹੋਏ ਜਾਂ ਆਪਣੇ ਬੱਚੇ ਪਾਲਦੇ ਹੋਏ ਜਾਂ ਸਾਰੀਆਂ ਉਹ ਜ਼ਿੰਮੇਵਾਰੀਆਂ ਕਰਦੇ ਹੋਏ ਕੱਢਤਾ ਕਿ ਜਿਨ੍ਹਾਂ ਦੀ ਤੁਹਾਡੇ ਤੋਂ ਮੰਗ ਕੀਤੀ ਜਾਂਦੀ ਹੈ, ਜਿਨ੍ਹਾਂ ਦੀ ਉਸ ਵਕਤ 'ਤੇ ਲੋੜ ਆ, ਤਾਂ ਉਹਦੇ 'ਚ ਵੀ ਕਦੇ ਵੀ ਬੇਇੱਜ਼ਤੀ ਮਹਿਸੂਸ ਨਾ ਕਰੋ। ਸੋਹਣੇ ਬਣੋ, ਉਹਦੇ ਲਈ ਆਪਣਾ ਥੋੜ੍ਹਾ ਬਹੁਤਾ ਸਮਾਂ ਜ਼ਰੂਰ ਖਰਚੋ, ਪਰ ਜੇ ਤੁਸੀਂ ਸਭ ਕੁਝ ਛੱਡ ਕੇ ਸਿਰਫ ਸੋਹਣੇ ਬਣਨ 'ਤੇ ਫੋਕਸ ਕਰ ਰਹੇ ਹੋ, ਤਾਂ ਉਹਦੇ ਬਦਲੇ ਤੁਹਾਨੂੰ ਬਹੁਤ ਘੱਟ ਟਾਈਮ ਰਿਸਪੈਕਟ ਦਿੱਤੀ ਜਾਂਦੀ ਆ। ਇੱਕ ਨਾ ਇੱਕ ਦਿਨ ਲੋਕਾਂ ਨੇ ਤੁਹਾਡੀ ਕਾਬਲੀਅਤ ਨੂੰ ਅਤੇ ਤੁਹਾਡੇ ਕੀਤੇ ਹੋਏ ਕੰਮਾਂ ਨੂੰ ਇੱਜ਼ਤ ਦੇਣੀ ਆ। ਅਤੇ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਬਹੁਤ ਕੁੜੀਆਂ ਨੂੰ ਸੱਚੀ ਬਹੁਤ ਜ਼ਿਆਦਾ ਕਨਫਿਊਜ਼ ਕਰ ਦਿੰਦੀਆਂ ਨੇ। ਮੈਨੂੰ ਵੀ ਕਈ ਵਾਰੀ ਲੱਗਦਾ ਹੁੰਦਾ ਕਿ ਉਹ ਹੋ ਅਸੀਂ ਤਾਂ ਕਿੰਨ ਕਿਵੇਂ ਦੇ ਦਿਸਣ ਲੱਗ ਗਏ। ਜਦੋਂ ਆਪਾਂ ਕਿਸੇ ਦੇ ਵਿਆਹ 'ਤੇ ਜਾਂਦੇ ਹਾਂ ਨਾ, ਅਤੇ ਨਵਾਂ ਨਵਾਂ ਵਿਆਹ ਹੋਇਆ ਹੁੰਦਾ, ਉਹ ਕੁੜੀਆਂ ਬੜੀਆਂ ਸੋਹਣੀਆਂ ਜਿਹੀਆਂ ਲੱਗਦੀਆਂ ਹੁੰਦੀਆਂ ਨੇ, ਅਤੇ ਅਸੀਂ ਵੀ ਉਹਨਾਂ ਵਿਆਹਾਂ ਸ਼ਾਦੀਆਂ 'ਤੇ ਜਾ ਕੇ ਇਹੀ ਸੋਚਦੇ ਹੁੰਦੇ ਹਾਂ ਵੀ ਉਹ ਕਦੀ ਅਸੀਂ ਵੀ ਇਹੋ ਜਿਹੇ ਹੁੰਦੇ ਸੀਗੇ, ਅਸੀਂ ਵੀ ਇੰਨੇ ਸੋਹਣੇ ਹੁੰਦੇ ਸੀ। ਜ਼ਰੂਰ ਤੁਹਾਡਾ ਮਨ ਜਿਹਾ ਨਾ ਕਈ ਵਾਰੀ ਘਬਰਾਉਂਦਾ ਕਿ ਅਸੀਂ ਕਿਉਂ ਬੁੱਢੇ ਬੁੱਢੇ ਹੋਣ ਲੱਗ ਗਏ, ਸਾਡੇ ਕਿਉਂ ਵਾਲ ਚਿੱਟੇ ਹੋਣ ਲੱਗ ਗਏ, ਸਾਡਾ ਸਰੀਰ ਕਿਉਂ ਨਹੀਂ ਓਨਾ ਜ਼ਿਆਦਾ ਐਕਟਿਵ ਹੈਗਾ, ਅਸੀਂ ਕਿਉਂ ਨਹੀਂ ਓਨੇ ਪਤਲੇ ਹੈਗੇ। ਪਰ ਸਮਾਂ ਹੈ, ਉਹ ਆਪਣੀ ਚਾਲ ਚੱਲਦਾ, ਉਹਨੇ ਬਹੁਤ ਕੁਛ ਆ ਜਿਹੜਾ ਉਹਨੇ ਢਾਲ ਦੇਣਾ, ਤੁਹਾਡਾ ਚਿਹਰਾ ਵੀ, ਤੁਹਾਡੀ ਖੂਬਸੂਰਤੀ, ਤੁਹਾਡਾ ਸਰੀਰ, ਤੁਹਾਡੇ ਵਾਲ ਵੀ ਚਿੱਟੇ ਹੋਣਗੇ, ਤੁਸੀਂ ਉਹਨੂੰ ਰੋਕ ਨਹੀਂ ਸਕਦੇ ਹੈਗੇ। ਇਹ ਚਾਲ ਆ ਸਮੇਂ ਦੀ ਅਤੇ ਇਹਦੇ 'ਚੋਂ ਤੁਹਾਨੂੰ ਵੀ ਲੰਘਣਾ ਹੀ ਪੈਣਾ। ਪਰ ਤੁਸੀਂ ਕਦੇ ਵੀ ਕਨਫਿਊਜ਼ ਨਾ ਹੋਵੋ ਕਿ ਬਹੁਤ ਪੜ੍ਹੀਆਂ ਲਿਖੀਆਂ ਕੁੜੀਆਂ ਨੂੰ ਹੀ ਬਹੁਤ ਇੱਜ਼ਤ ਮਿਲਦੀ ਆ ਜਾਂ ਬੜੀਆਂ ਮਾਡਰਨ ਕੁੜੀਆਂ ਨੂੰ ਹੀ ਬੜੀ ਇੱਜ਼ਤ ਮਿਲਦੀ ਆ। ਇੱਜ਼ਤ ਤਾਂ ਜਿੰਨੀ ਕੁ ਵੀ ਕਿਸੇ ਦੇ ਮਨ 'ਚ ਆ ਨਾ ਤੁਹਾਡੇ ਲਈ, ਉਹ ਤੁਸੀਂ ਜਿਵੇਂ ਦੇ ਵੀ ਮਰਜ਼ੀ ਦਿਸਦੇ ਹੋ, ਉਹਨੇ ਤੁਹਾਨੂੰ ਦੇਣੀ ਓ ਦੇਣੀ ਆ। ਇਹ ਕਰਕੇ ਮੈਨੂੰ ਐਂ ਲੱਗਦਾ ਹੁੰਦਾ ਵੀ ਅਸੀਂ ਨਾ ਦੁਨੀਆ 'ਚੋਂ ਚੰਗਾਪਣ ਖਤਮ ਕਰਦੇ ਪਏ ਹਾਂ। ਅੱਜ ਕੱਲ੍ਹ ਜਦੋਂ ਕੋਈ ਮਾਂ ਗੱਲ ਕਰਦੀ ਆ ਨਾ ਕਿ ਵੀ ਮੈਂ ਇੰਨਾ ਸਮਾਂ ਬੱਚਿਆਂ ਨੂੰ ਦਿੱਤਾ ਅਤੇ ਹੁਣ ਮੈਨੂੰ ਘੰਟਾ ਦੋ ਘੰਟਾ ਆਪਦੇ ਲਈ ਚਾਹੀਦੇ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਆ। ਪਰ ਜੇ ਕੋਈ ਮਾਂ ਇਹ ਕਵੇ ਕਿ ਮੈਂ ਤਾਂ ਜੀ ਬੱਚੇ ਜੰਮਤੇ ਅਤੇ ਹੁਣ ਮੈਨੂੰ ਤਾਂ ਦਸ ਘੰਟੇ ਹੀ ਆਪਣੇ ਆਪ ਲਈ ਚਾਹੀਦੇ ਆ, ਉਹ ਜ਼ਿੰਦਗੀ ਨਹੀਂ ਸੋਹਣੀ ਹੋ ਸਕਦੀ ਕਦੇ ਵੀ। ਤੁਹਾਨੂੰ ਜਿਹੜੀ ਜ਼ਿੰਮੇਵਾਰੀ 'ਚ ਤੁਸੀਂ ਪਏ ਹੋ, ਤੁਹਾਨੂੰ ਨਿਭਾਉਣੀ ਪਊਗੀ। ਜਦੋਂ ਤੁਸੀਂ ਛੋਟੇ ਹੁੰਦੇ ਹੋ, ਤੁਹਾਡਾ ਬਚਪਨ ਹੁੰਦਾ, ਤਾਂ ਤੁਸੀਂ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਤੋਂ ਬੇਖ ਬੇਫਿਕਰ ਹੁੰਦੇ ਹੋ, ਬਹੁਤ ਸਾਰੀਆਂ ਫਿਕਰਾਂ ਤੋਂ ਬੇਫਿਕਰ ਹੁੰਦੇ ਹੋ। ਪਰ ਜਦੋਂ ਹੀ ਤੁਸੀਂ ਕਾਲਜ ਜਾਂਦੇ ਹੋ, ਤੁਹਾਡੇ 'ਤੇ ਇੱਕ ਜ਼ਿੰਮੇਵਾਰੀ ਪੈਂਦੀ ਆ ਨਾ ਕਿ ਮੈਂ ਫੀਸ ਭਰ ਰਿਹਾ, ਮੈਂ ਪੜ੍ਹਨਾ। ਜਦੋਂ ਤੁਹਾਡਾ ਵਿਆਹ ਹੁੰਦਾ, ਤੁਹਾਡੇ 'ਤੇ ਇੱਕ ਜ਼ਿੰਮੇਵਾਰੀ ਪਊਗੀ ਉਹ ਕਿ ਤੁਸੀਂ ਕਿਸੇ ਦੇ ਘਰੇ ਆਏ ਹੋ, ਤੁਸੀਂ ਉਸ ਘਰ ਨੂੰ ਸੰਭਾਲਣਾ। ਬੱਚੇ ਪੈਦਾ ਹੋਣ 'ਤੇ ਜ਼ਿੰਮੇਵਾਰੀਆਂ ਹੋਰ ਵੱਧ ਜਾਂਦੀਆਂ ਨੇ। ਪਰ ਸੋਹਣੀ ਜ਼ਿੰਦਗੀ ਅਤੇ ਸਕੂਨ ਵਾਲੀ ਜ਼ਿੰਦਗੀ ਉਹੀ ਹੁੰਦੀ ਹੈ ਕਿ ਜਦੋਂ ਤੁਸੀਂ ਬਹੁਤ ਕੁਛ ਕਰਦੇ ਹੋਏ ਵੀ ਆਪਣੇ ਆਪ ਨੂੰ ਵੀ ਖੁਸ਼ ਰੱਖੋ, ਆਪਣੇ ਆਪ 'ਚ ਵੀ ਉਹ ਸਾਰੀਆਂ ਚੀਜ਼ਾਂ ਕਰੋ ਜੋ ਤੁਹਾਡਾ ਕਰਨ ਨੂੰ ਜੀਅ ਕਰਦਾ, ਪਰ ਨਾਲ ਦੀ ਨਾਲ ਆਪਣੀ ਕਾਬਲੀਅਤ ਨੂੰ ਵੀ ਪੋਲਿਸ਼ ਕਰੋ। ਇਕੱਲਾ ਸਰੀਰ ਜਾਂ ਚਿਹਰਾ ਪੋਲਿਸ਼ ਕਰਕੇ ਬੰਦਾ ਕਿਤੇ ਨਹੀਂ ਪਹੁੰਚਦਾ ਹੈਗਾ, ਇਹਨੇ ਢਲਣਾ ਹੀ ਢਲਣਾ ਹੈ। ਅਤੇ ਜਿੱਥੇ ਵੀ ਤੁਸੀਂ ਹੈਗੇ ਹੋ, ਜਿਵੇਂ ਦੇ ਵੀ ਘਰ 'ਚ ਤੁਸੀਂ ਹੈਗੇ ਹੋ, ਤੁਹਾਨੂੰ ਉੱਥੇ ਹੀ ਖੁਸ਼ ਰਹਿਣਾ ਚਾਹੀਦਾ। ਪਰ ਹਾਂ, ਮੈਂ ਹਮੇਸ਼ਾ ਕਹਿੰਦੀ ਵੀ ਸੈਰ ਵੀ ਜ਼ਰੂਰ ਕਰੋ, ਚੰਗਾ ਖਾਓ, ਚੰਗੀਆਂ ਕਿਤਾਬਾਂ ਪੜ੍ਹੋ, ਚੰਗੀਆਂ ਫਿਲਮਾਂ ਦੇਖੋ, ਅਤੇ ਇਹ ਸਾਰਾ ਕੁਛ ਜੇ ਤੁਸੀਂ ਦਸ ਘੰਟਿਆਂ 'ਚੋਂ ਦੋ ਘੰਟੇ ਵੀ ਕੱਢ ਲਓ ਨਾ ਆਪਣੇ ਲਈ, ਉਨੇ ਕੁ ਟਾਈਮ 'ਚ ਹੀ ਹੋ ਜਾਂਦਾ। ਇਸ ਤੋਂ ਜ਼ਿਆਦਾ ਸਮੇਂ ਦੀ ਤੁਹਾਨੂੰ ਲੋੜ ਨਹੀਂ ਹੁੰਦੀ।
ਫੋਨ 'ਤੇ ਅਸੀਂ ਬਹੁਤ ਸਾਰਾ ਟਾਈਮ ਵੇਸਟ ਕਰ ਦਿੰਦੇ ਹਾਂ। ਕਦੀ ਕਦੀ ਆਪਣਾ ਹੀ ਸਕਰੀਨ ਟਾਈਮ ਦੇਖੀਦਾ ਨਾ ਤਾਂ ਤਿੰਨ ਸਾਢੇ ਤਿੰਨ ਘੰਟੇ ਵੀ ਹੁੰਦਾ ਕਈ ਵਾਰੀ, ਪਰ ਉਹਦੇ 'ਚ ਜੇ ਕੁਛ ਚੰਗਾ ਸੁਣਿਆ ਜਾਂ ਚੰਗਾ ਦੇਖਿਆ ਤਾਂ ਉਹਦੇ 'ਤੇ ਪਛਤਾਵਾ ਨਹੀਂ ਹੁੰਦਾ। ਐਵੇਂ ਹੀ ਥੋੜ੍ਹਾ ਜਿਹਾ ਸਮਾਂ ਆਪਣੇ ਸਰੀਰ ਨੂੰ ਦੇ ਦਿਓ, ਥੋੜ੍ਹਾ ਜਿਹਾ ਸਮਾਂ ਆਪਣੀ ਖੂਬਸੂਰਤੀ ਨੂੰ ਦੇ ਦਿਓ, ਪਰ ਪਛਤਾਓ ਨਾ ਕਦੇ ਵੀ। ਅਤੇ ਇਹ ਜਿਹੜੀ ਗੱਲ ਆ ਨਾ ਕਿ ਚੰਮ ਨੂੰ ਇੱਜ਼ਤ ਮਿਲਦੀ ਆ, ਇਹਨੂੰ ਅਸੀਂ ਬਹੁਤਾ ਜ਼ਿਆਦਾ ਨਾ ਵਧਾਈਏ, ਨਹੀਂ ਤਾਂ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਸਿਰਫ ਅਤੇ ਸਿਰਫ ਆਪਣਾ ਚੰਮ ਸਵਾਰਨ ਜੋਗੀਆਂ ਰਹਿ ਜਾਣਗੀਆਂ। ਅਤੇ ਕੁਛ ਕੁ ਕੁੜੀਆਂ ਜਿਵੇਂ ਜਦੋਂ ਰੀਲਸ ਦੇਖਦੀਆਂ ਨੇ ਨਾ ਫਿਟਨੈਸ ਨਾਲ ਜੁੜੀਆਂ ਹੋਈਆਂ, ਜਿਵੇਂ ਉਹਨਾਂ ਨੂੰ ਯਾਦ ਆਈ ਜਾਊਗਾ ਕਿ ਮੇਰਾ ਵੀ ਇੱਥੋਂ ਥੋੜ੍ਹਾ ਜਿਹਾ ਢਿੱਡ ਵੱਧ ਗਿਆ, ਹਾਏ ਮੇਰੇ ਵਾਲ ਕਿੰਨੇ ਭੈੜੇ ਹੋ ਗਏ ਨੇ, ਹਾਏ ਮੇਰੇ ਇੱਥੇ ਝੁਰੜੀਆਂ ਪੈ ਗਈਆਂ। ਤਾਂ ਉਹ ਨਾ ਬਹੁਤ ਸਾਰੀਆਂ ਚੀਜ਼ਾਂ ਅੱਜ ਕੱਲ੍ਹ ਅਸੀਂ ਔਡਰ ਕਰਨ ਲੱਗ ਗਏ। ਸਾਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਹ ਚੀਜ਼ ਜਿਹੜੀ ਮੈਂ ਔਡਰ ਕਰ ਰਿਹਾ ਇਹ ਮੈਨੂੰ ਪਚੂਗੀ ਵੀ ਕਿ ਨਹੀਂ, ਇਹ ਮੈਨੂੰ ਮੇਰੇ 'ਤੇ ਫੱਬੂਗੀ ਵੀ ਕਿ ਨਹੀਂ। ਜਿਵੇਂ ਮੈਂ ਪਿੱਛੇ ਜਿਹੇ ਇੱਕ ਬ੍ਰੈਂਡ ਆ, ਉਹਨਾਂ ਨੇ ਬਹੁਤ ਸਾਰੇ ਇੱਦਾਂ ਦੇ ਸਪਲੀਮੈਂਟ ਦੀ ਐਡਵਰਟਾਈਜ਼ਮੈਂਟ ਨਾ ਮੇਰੇ ਸਾਹਮਣੇ ਆਉਣ ਲੱਗ ਗਈ। ਉਹਦੇ 'ਚ ਸਟੋਪ ਏਜਿੰਗ ਸਪਲੀਮੈਂਟ ਸੀਗੇ ਜਾਂ ਲੀਵਰ ਡੀਟੋਕਸ ਸਪਲੀਮੈਂਟ ਸੀਗੇ, ਜਾਂ ਅੱਜ ਕੱਲ੍ਹ ਬਹੁਤ ਇੱਦਾਂ ਦੇ ਪਾਊਡਰਸ ਨੇ ਵੀ ਤੁਸੀਂ ਜੀ ਕੰਜ਼ਿਊਮ ਕਰੋ, ਤੁਸੀਂ ਪਤਲੇ ਰਵੋਂਗੇ, ਤੁਹਾਡੀ ਸਕਿਨ ਗਲੋ ਕਰਨ ਲੱਗ ਜੂ। ਤਾਂ ਅਸੀਂ ਕਈ ਵਾਰੀ ਨਾ ਬੇਇੱਜ਼ਤੀ ਮਹਿਸੂਸ ਕਰਦੇ ਕਰਦੇ ਉਹ ਸਾਰੀਆਂ ਚੀਜ਼ਾਂ ਚਾਹੁੰਦੇ ਹਾਂ ਵੀ ਮੈਂ ਵੀ ਖਾਣ ਲੱਗ ਜਾਂ, ਮੈਂ ਵੀ ਲਾਉਣ ਲੱਗ ਜਾਂ, ਵੀ ਮੈਂ ਇੰਨਾ ਸੋਹਣਾ ਦਿਸਣ ਲੱਗ ਜੂੰਗਾ, ਜਦ ਕਿ ਉਹ ਸਭ ਕੁਝ ਸਾਨੂੰ ਹੋਰ ਜ਼ਿਆਦਾ ਡੈਮੇਜ ਕਰ ਦਿੰਦਾ। ਸਭ ਤੋਂ ਸੋਹਣਾ ਹੁੰਦਾ ਕਿ ਤੁਸੀਂ ਮਾਨਸਿਕ ਤੌਰ 'ਤੇ ਖੁਸ਼ ਰਹੋ। ਮੈਂ ਇੱਕ ਦਿਨ ਇੱਦਾਂ ਹੀ ਨਾ ਇੱਕ ਚੀਜ਼ ਸੁਣ ਰਹੀ ਸੀ, ਉਹਨਾਂ ਨੇ ਬੜੀ ਸੋਹਣੀ ਗੱਲ ਕੀਤੀ ਹੋਈ ਸੀ। ਉਹ ਕਹਿੰਦੇ ਵੀ ਜਦੋਂ ਅਸੀਂ ਮਾਨਸਿਕ ਤੌਰ 'ਤੇ ਖੁਸ਼ ਨਹੀਂ ਹੁੰਦੇ ਨਾ, ਅਸੀਂ ਹਮੇਸ਼ਾ ਸਾਰਿਆਂ ਨੂੰ ਕਹਿੰਦੇ ਹਾਂ ਮੈਡੀਟੇਸ਼ਨ ਕਰੋ ਜੀ, ਜੇ ਤੁਸੀਂ ਜ਼ਿੰਦਗੀ 'ਚ ਸ਼ਾਂਤੀ ਚਾਹੁੰਦੇ ਹੋ ਤੁਸੀਂ ਮੈਡੀਟੇਸ਼ਨ ਕਰੋ। ਉਹ ਕਹਿੰਦੇ ਆਪਣੀਆਂ ਜ਼ਿੰਮੇਵਾਰੀਆਂ ਕਰਨੀਆਂ, ਚੰਗਾ ਕਮਾਉਣਾ ਅਤੇ ਆਪਣੇ ਲਈ ਥੋੜ੍ਹਾ ਜਿਹਾ ਸਮਾਂ ਕੱਢਣਾ, ਆਪਣੀਆਂ ਉਹ ਸਾਰੀਆਂ ਚੀਜ਼ਾਂ ਨੂੰ ਪੂਰਾ ਕਰਨਾ ਜਿਨ੍ਹਾਂ ਦਾ ਸੁਪਨਾ ਤੁਸੀਂ ਦੇਖਦੇ ਹੋ, ਉਹ ਵੀ ਇੱਕ ਮੈਡੀਟੇਸ਼ਨ ਹੀ ਹੁੰਦੀ ਆ। ਅੱਜ ਉਹਦੇ 'ਚ ਇੱਕ ਕਿਸੇ ਹੋਰ ਨੇ ਇੱਕ ਬੜੀ ਸੋਹਣੀ ਗੱਲ ਹੋਰ ਜੋੜੀ ਕਿ ਤੁਹਾਡੇ ਕੋਲ ਚੰਗੇ ਦੋਸਤਾਂ ਦਾ ਹੋਣਾ ਅਤੇ ਤੁਹਾਡਾ ਉਹਨਾਂ ਨਾਲ ਗੱਲਾਂ ਕਰਨਾ ਵੀ ਮੈਡੀਟੇਸ਼ਨ ਹੁੰਦੀ ਆ। ਅਤੇ ਤੁਸੀਂ ਪੂਰੇ ਦਿਨ ਸਰੀਰ ਨੂੰ ਦੇਖ ਕੇ ਜੇ ਤੁਸੀਂ ਕਹੋ ਨਾ ਖੁਸ਼ ਰਹਿ ਸਕਦੇ ਹੋ, ਤੁਸੀਂ ਨਹੀਂ ਰਹਿ ਸਕਦੇ। ਅਤੇ ਇੱਦਾਂ ਦੀਆਂ ਕਿੰਨੀਆਂ ਚੀਜ਼ਾਂ ਨੇ ਮਾਰਕੀਟ ਦੇ ਵਿੱਚ ਜਿਹੜੀਆਂ ਰੋਜ਼ ਸਾਡੀਆਂ ਅੱਖਾਂ ਸਾਹਮਣੇ ਉਹ ਲੰਘਦੀਆਂ ਨੇ, ਅਤੇ ਅਸੀਂ ਆਪਣੀ ਬਾਡੀ ਨੂੰ ਲੈ ਕੇ, ਆਪਣੇ ਆਪ ਨੂੰ ਲੈ ਕੇ ਇੰਨਾ ਜ਼ਿਆਦਾ ਮਤਲਬ ਉਹ ਮਹਿਸੂਸ ਕਰਦੇ ਹਾਂ ਨਾ ਲੋ ਜਿਹਾ ਕਿ ਅਸੀਂ ਐਵੇਂ ਧੜਾ ਧੜ ਚੀਜ਼ਾਂ ਔਡਰ ਕਰ ਰਹੇ ਹਾਂ। ਜਿਹੜਾ ਪਹਿਰਾਵਾ ਸਾਨੂੰ ਫੱਬਦਾ ਵੀ ਨਹੀਂ, ਕਈ ਵਾਰੀ ਅਸੀਂ ਉਹ ਵੀ ਖਰੀਦ ਲਿਆਉਂਦੇ ਹਾਂ ਕਿ ਹੁਣ ਤਾਂ ਮੈਂ ਇਹੀ ਪਾਇਆ ਕਰੂੰਗੀ। ਮੈਂ ਦੇਖਿਆ ਸੀਗਾ ਜਿਹੜੀਆਂ ਕੁੜੀਆਂ ਇੱਦਾਂ ਦੇ ਪਹਿਰਾਵੇ ਪਾਉਂਦੀਆਂ ਨੇ, ਲੋਕ ਉਹਨਾਂ ਵੱਲ ਜ਼ਿਆਦਾ ਧਿਆਨ ਦਿੰਦੇ ਨੇ। ਮੈਨੂੰ ਲੱਗਦਾ ਤੁਹਾਨੂੰ ਲੋਕਾਂ ਦਾ ਧਿਆਨ ਚਾਹੀਦਾ ਕਿਉਂ ਆ? ਤੁਸੀਂ ਲੋਕਾਂ ਲਈ ਥੋੜ੍ਹੀ ਨਾ ਧਰਤੀ 'ਤੇ ਆਏ ਹੋ। ਜੇ ਕਿਸੇ ਨੇ ਕਿਸੇ ਦੀ ਕੁਆਲਿਟੀ ਨੂੰ ਤਾਰੀਫ ਦਿੱਤੀ ਆ, ਉਹ ਵੀ ਉਨੀ ਵੱਡੀ ਗੱਲ ਹੀ ਹੁੰਦੀ ਆ। ਜੇ ਕਿਸੇ ਨੇ ਕਿਸੇ ਦੀ ਖੂਬਸੂਰਤੀ ਨੂੰ ਤਾਰੀਫ ਦਿੱਤੀ ਆ, ਉਹ ਵੀ ਉਨੀ ਵੱਡੀ ਗੱਲ ਹੀ ਹੁੰਦੀ ਆ। ਤਾਰੀਫ ਤਾਂ ਦੋਵਾਂ ਨੂੰ ਮਿਲੀ, ਚਾਹੇ ਤੁਹਾਨੂੰ ਆਪਣੀ ਕੁਆਲਿਟੀ ਲਈ ਮਿਲੀ, ਚਾਹੇ ਕਿਸੇ ਨੂੰ ਉਹਦੀ ਖੂਬਸੂਰਤੀ ਲਈ ਮਿਲੀ।
ਖੁਸ਼ ਰਹਿਣਾ, ਸਰੀਰ ਤੋਂ ਤੰਦਰੁਸਤ ਰਹਿਣਾ, ਇਹ ਬਹੁਤ ਵੱਡੀ ਚੀਜ਼ ਹੁੰਦੀ ਆ। ਤੇ ਇਹਨੂੰ ਐਵੇਂ ਲੋਕਾਂ ਨੂੰ ਦੇਖ ਦੇਖ ਕੇ ਕਿ ਦੇਖੋ ਜੀ, ਇੱਕ ਪਿੱਛੇ ਜੇ ਬੜਾ ਜ਼ਿਆਦਾ ਟਰੈਂਡ ਚੱਲਿਆ ਸੀ ਜ਼ੀਰੋ ਫਿਗਰ, ਹੈ ਨਾ, ਉਹਨਾਂ ਨੂੰ ਦੇਖ ਦੇਖ ਤੁਸੀਂ ਉਹਨਾਂ ਵਰਗੇ ਥੋੜ੍ਹੀ ਨਾ ਹੋ ਜਾਓਗੇ। ਕੋਈ ਬੰਦਾ ਆਪਣੀ ਜ਼ਿੰਦਗੀ 'ਚ ਕੀ ਕਰ ਰਿਹਾ ਉਹ ਤੁਹਾਨੂੰ ਦਿਸ ਰਿਹਾ, ਪਰ ਉਹ ਉਸ ਚੀਜ਼ ਨਾਲ ਸਟਰਗਲ ਕਿੰਨਾ ਕਰ ਰਿਹਾ ਉਹ ਤੁਹਾਨੂੰ ਨਹੀਂ ਦਿਸ ਰਿਹਾ। ਮੈਂ ਇੱਕ ਵਾਰੀ ਇੱਦਾਂ ਹੀ ਆਲੀਆ ਭੱਟ ਉਹਨਾਂ ਦੀ ਇੱਕ ਇੰਟਰਵਿਊ ਸੁਣੀ ਸੀਗੀ, ਉਹਦੇ 'ਚ ਉਹਨਾਂ ਨੇ ਸਪੈਸ਼ਲ ਦੱਸਿਆ ਸੀਗਾ ਕਿ ਮੈਨੂੰ ਖੰਡ ਖਾਧੇ ਹੋਏ ਇੰਨਾ ਜ਼ਿਆਦਾ ਟਾਈਮ ਹੋ ਗਿਆ, ਮਤਲਬ ਚਾਰ ਪੰਜ ਸਾਲ ਸ਼ਾਇਦ ਉਹਨਾਂ ਨੂੰ ਹੋ ਗਏ ਸੀਗੇ। ਅਸੀਂ ਇੰਨਾ ਮੂੰਹ ਬੰਨ੍ਹ ਸਕਦੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ? ਮੈਂ ਇੱਕ ਵਾਰੀ ਨਾ ਬਲਦੇਵ ਨੇ ਇੱਕ ਇੰਟਰਵਿਊ ਕੀਤੀ ਸੀ, ਉਹਨੇ ਉਹਦੇ 'ਚ ਸਪੈਸ਼ਲ ਕਿਹਾ ਸੀਗਾ ਕਿ ਲੋਕੀ ਕਹਿੰਦੇ ਨੇ ਜੇ ਤੇਰੇ 'ਚੋਂ ਆਹ ਇੱਛਾ ਖਤਮ ਹੋ ਗਈ ਤੂੰ ਮਰ ਗਿਆ, ਜੇ ਤੇਰੇ ਕੋਲ ਆਹ ਚੀਜ਼ ਨਹੀਂ ਤੂੰ ਮਰ ਗਿਆ। ਉਹ ਕਹਿੰਦਾ ਵੀ ਮੈਨੂੰ ਤਾਂ ਇਹ ਲੱਗਦਾ ਹੁੰਦਾ ਵੀ ਜੇ ਤੁਹਾਡਾ ਮਨਪਸੰਦ ਖਾਣਾ ਤੁਹਾਡੇ ਸਾਹਮਣੇ ਪਿਆ ਤੇ ਤੁਸੀਂ ਉਹਨੂੰ ਖਾ ਨਹੀਂ ਸਕੇ ਤੇ ਤੁਸੀਂ ਉਦੋਂ ਆਪਣੇ ਆਪ ਨੂੰ ਮਰੇ ਹੋਏ ਮਹਿਸੂਸ ਕਰੋ। ਜੋ ਚੀਜ਼ਾਂ ਤੁਹਾਡਾ ਜ਼ਿੰਦਗੀ 'ਚ ਖਾਣ ਨੂੰ ਜੀਅ ਕਰਦਾ, ਪਾਉਣ ਨੂੰ ਜੀਅ ਕਰਦਾ, ਤੁਸੀਂ ਆਪਣੇ ਮਨ ਦੀ ਖੁਸ਼ੀ ਲਈ ਪਾਓ, ਪਰ ਇੱਕ ਦੌੜ ਲਈ ਨਾ ਪਾਓ ਕਿ ਉਹਨੇ ਪਾਈ ਆ, ਉਹਨੇ ਖਾਧੀ ਆ, ਉਹਨੂੰ ਬੜੀ ਇੱਜ਼ਤ ਮਿਲੀ, ਮੈਂ ਉੱਦਾਂ ਇਹ ਚੀਜ਼ਾਂ ਕਰਾਂ। ਤੇ ਵਿਚਾਰੀਆਂ ਜਿੰਨੀਆਂ ਵੀ ਸਾਡੀਆਂ ਪਿੰਡਾਂ ਵਾਲੀਆਂ ਭੈਣਾਂ ਨੇ ਨਾ, ਜਾਂ ਜਿਹੜੀਆਂ ਸ਼ਹਿਰਾਂ 'ਚ ਵੀ ਮੇਰੇ ਵਰਗੇ ਵੀ ਜਿਹੜੇ ਲੋਕ ਨੇ ਜਿਹੜੇ ਚਾਲੀ ਤੋਂ ਪਾਰ ਹੋ ਜਾਂਦੇ ਆ ਨਾ, ਉਹ ਫਿਰ ਇੰਨੇ ਕਨਫਿਊਜ਼ ਹੋ ਜਾਂਦੇ ਆ, ਉਹਨਾਂ ਨੂੰ ਤਾਂ ਕਈ ਵਾਰੀ ਦੋ ਦੋ ਦਿਨ ਸ਼ੀਸ਼ਾ ਦੇਖਣ ਨੂੰ ਵੀ ਜੀਅ ਨਹੀਂ ਕਰਦਾ। ਫਿਰ ਧੜਾ ਧੜ ਜੋ ਮਿਲ ਰਿਹਾ ਸਾਨੂੰ, ਕਿਸੇ ਅਸੀਂ ਕੋਸਮੈਟਿਕ ਦੀ ਦੁਕਾਨ 'ਤੇ ਚਲੇ ਗਏ, ਉੱਥੋਂ ਜੋ ਮਿਲ ਗਿਆ ਅਸੀਂ ਲੈ ਆਉਂਦੇ ਹਾਂ, ਫਿਰ ਆਪਣੇ 'ਤੇ ਸਾਰੀ ਟਰਾਇਲ ਕਰ ਲੈਂਦੇ ਹਾਂ। ਫਿਰ ਅਖੀਰ 'ਤੇ ਪਤਾ ਲੱਗਦਾ ਨਹੀਂ ਜੀ, ਉਹ ਜਿਹੜੀ ਇੱਕ ਨੈਚੁਰਲ ਜਿਹੀ ਜ਼ਿੰਦਗੀ ਸੀ ਨਾ ਜਿਹੜੀ ਚੱਲਦੀ ਸੀ, ਉਹ ਜ਼ਿਆਦਾ ਸੋਹਣੀ ਸੀਗੀ। ਇਹਦੇ 'ਚ ਹੀ ਆਪਣੇ ਆਪ ਨੂੰ ਤੰਦਰੁਸਤ ਰੱਖੋ ਤੇ ਇਹੀ ਜ਼ਿੰਦਗੀ ਆ ਜਿਹੜੀ ਸਭ ਤੋਂ ਸੋਹਣੀ ਹੁੰਦੀ ਆ। ਤੇ ਜਿੱਥੇ ਹੈਗੇ ਹੋ ਤੁਸੀਂ ਖੁਸ਼ ਰਹੋ। ਅੱਜ ਦਾ Program aitwaar ਇੰਨਾ ਹੀ ਸੀ, ਅਗਲੀ ਵਾਰ ਆਪਾਂ ਫਿਰ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।